ਬੈਠਕ 'ਚ ਬਿਠਾਇਆ ਲਿਜਾ ਕੇ, ਕਹਿੰਦਾ ਮਹਾਰਾਜ ਛਕੋਗੇ? ਮਹਾਰਾਜ ਕਹਿੰਦੇ ਕੁਛ ਨਹੀਂ ਛਕਣਾ। ਮਹਾਰਾਜ ਨਾਲ ਗੱਲਾਂ ਬਾਤਾਂ ਕਰਦਾ ਹੈ, ਹੱਥ 'ਚ ਮਾਲਾ ਫੜੀ ਹੋਈ ਹੈ ਉਹਨੇ। ਗੁਰੂ ਮਹਾਰਾਜ ਕਹਿੰਦੇ ਨਾਮ ਕੀ ਹੈ ਤੇਰਾ? ਕਹਿੰਦਾ ਮਹਾਰਾਜ ਮੇਰਾ ਨਾਮ ਹੈ ਸੱਜਣ। ਅਗਲਾ ਕੰਮ ਆਪਾਂ ਕਿਸੇ ਨੂੰ ਦੱਸਦੇ ਹੁੰਦੇ, ਉਹ ਨਹੀਂ ਦੱਸਦੇ ਵੀ ਮੈਂ ਠੱਗ ਵੀ ਹਾਂ, ਉਹ ਨਹੀਂ ਦੱਸਾਂਗੇ ਕਦੇ। ਕੋਈ ਵੀ ਆਪਣਾ ਔਗਣ ਨਹੀਂ ਕਦੇ ਵੀ ਦੱਸਦਾ ਕਿ ਮੇਰੇ 'ਚ ਔਗਣ ਹੈ। ਗੁਣਾਂ ਦਾ ਹੀ ਰੌਲਾ ਪਾਉਂਦੇ ਫਿਰਦੇ ਆ। ਪੱਥਰ ਲਵਾ ਦੇਣਗੇ ਆਪਣਾ ਸਾਰਾ, ਇੱਥੇ ਲਿਖ ਦਿਓ ਜੀ ਆਹ ਕੰਮ ਕਰ ਗਏ। ਇਹ ਨਹੀਂ ਪਤਾ ਲਹੂ ਕਿੰਨਾ ਕੁ ਪੀਤਾ, ਉਹ ਕਿਤੇ ਨਹੀਂ ਲਿਖਾਇਆ ਕਿਤੇ ਵੀ ਕਿੰਨਾ ਕੁ ਲਹੂ ਪੀ ਗਏ ਨਿਚੋੜ ਨਿਚੋੜ। ਕਦੇ ਵੀ ਆਪਣੀ ਬੁਰਿਆਈ ਨਹੀਂ ਦੱਸਦੇ। ਬੁਰਿਆਈ ਲੁਕਾਉਂਦੇ, ਅੰਦਰ ਜਮ੍ਹਾਂ ਕਰਦੇ ਹਾਂ ਤੇ ਚੰਗਿਆਈ ਬਾਹਰ-ਬਾਹਰ ਕੱਢ ਕੱਢ ਕੇ ਲੋਕਾਂ ਨੂੰ ਵਿਖਾਉਂਦੇ ਹਾਂ। ਚੰਗਿਆਈ ਲੁਕਾਉਣੀ ਚਾਹੀਦੀ ਹੈ, ਜਮ੍ਹਾਂ ਕਰਨੀ ਚਾਹੀਦੀ ਹੈ ਤੇ ਬੁਰਿਆਈ ਲੋਕਾਂ ਨੂੰ ਦੱਸਣੀ ਚਾਹੀਦੀ ਹੈ। ਲੋਕ ਔਗੁਣਾ ਕੀ ਬੰਨੈ ਗੰਠੜੀ ਮਾਰ, ਕਹਿੰਦੇ ਪੰਡਾਂ ਬੰਨ੍ਹਦੇ ਫਿਰਦੇ ਨੇ ਔਗੁਣਾਂ ਦੀ, ਗੁਣ ਨਾ ਬਿਹਾਜੈ ਕੋਈ। ਆਪਣਾ ਔਗਣ ਦੱਸੋ ਕਿ ਮੇਰੇ ਤੋਂ ਸਵੇਰੇ ਨਹੀਂ ਉੱਠਿਆ ਜਾਂਦਾ, ਮੈਂ ਬੜਾ ਯਤਨ ਕਰਨਾ, ਸਿਮਰਨੀ, ਮੇਰੇ ਤੋਂ ਸ਼ਰਾਬ ਦੀ ਆਦਤ ਨਹੀਂ ਹਟੀ, ਤੇ ਅਰਦਾਸ ਕਰੋ ਮੇਰੀ ਕਿ ਮੈਂ ਗੁਰਮੁਖ ਬਣ ਕੇ ਅੰਮ੍ਰਿਤ ਛਕ ਲਾਂ। ਇਹ ਨਹੀਂ ਦੱਸਦੇ ਆਪਾਂ। ਕਹਿੰਦਾ ਮਹਾਰਾਜ ਮੇਰਾ ਨਾਮ ਸੱਜਣ ਹੈ। ਮਹਾਰਾਜ ਕਹਿੰਦੇ ਜੇ ਤੇਰਾ ਨਾਮ ਸੱਜਣ ਹੈ ਫਿਰ ਸੱਜਣ ਵਾਲੇ ਕੰਮ ਕਰਿਆ ਕਰ। ਕਹਿੰਦਾ ਮਹਾਰਾਜ ਮੈਨੂੰ ਪਤਾ ਨਹੀਂ ਸੱਜਣਾ ਵਾਲੇ ਕੰਮ ਕਿਹੜੇ ਨੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਸੱਜਣਾ ਜੇ ਸੱਜਣ ਬਣਾਉਣਾ ਈ ਤਾਂ ਚੰਗੇ ਕਰਮਾਂ ਨੂੰ ਆਪਣੇ ਸੱਜਣ ਬਣਾ ਲੈ, ਚੰਗੇ ਕਰਮਾਂ ਨਾਲ ਮਿੱਤਰਤਾ ਹੀ ਪਾ ਲਾ। ਨਾ ਪਿਓ ਸੁੱਖ ਦੇ ਸਕਦਾ, ਨਾ ਪੁੱਤਰ ਸੁੱਖ ਦੇ ਸਕਦਾ, ਨਾ ਧੀ, ਨਾ ਰਿਸ਼ਤੇਦਾਰ। ਜੇ ਸੁੱਖ ਦੇਣਗੇ ਤਾਂ ਤੇਰੇ ਕੀਤੇ ਕਰਮ ਤੈਨੂੰ ਸੁੱਖ ਦੇਣਗੇ। ਆਪਣੇ ਚੰਗੇ ਕਰਮਾਂ ਨਾਲ ਮਿੱਤਰਤਾ ਹੀ ਪੈ ਲੈ ਪਾ ਲੈ ਤੇ ਬੁਰਾਈਆਂ ਨਾਲ ਵੈਰ ਵਿੱਢ ਲੈ ਕਿ ਨਹੀਂ ਵੜਨ ਦੇਣਾ ਆਪਣੇ ਘਰ 'ਚ, ਸਰੀਰ ਰੂਪੀ ਘਰ 'ਚ ਬੁਰਾਈਆਂ ਨੂੰ। ਤੇ ਜੇ ਚੰਗੇ ਕਰਮਾਂ ਨੂੰ ਸੱਜਣ ਬਣਾ ਲਏਗਾ ਤਾਂ ਤੇ ਅੱਗੇ ਨਾਲ ਖੜੇ ਹੋਣਗੇ, ਤੇਰੀ ਉਗਾਹੀ ਭਰਨਗੇ ਉਹ। ਸੱਜਣ ਸਹੀ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸ। ਉੱਥੇ ਖੜੇ ਹੋਣਗੇ ਤੇਰੇ ਨਾਲ ਚੰਗੇ ਕਰਮ ਤੇ ਤੇਰੀ ਉਗਾਹੀ ਭਰਨਗੇ ਉਹ। ਕਿਸੇ ਧੀ ਪੁੱਤਰ ਨੇ ਤੇਰੀ ਉਗਾਹੀ ਨਹੀਂ ਭਰਨੀ ਹੈ।
ਅਮਲ ਜੇ ਕੀਤੇ ਦੁਨੀ ਵਿੱਚ ਸੇ ਦਰਗਹਿ ਉਗਾਹਾ। ਅਸੀਂ ਯਾਦ ਮਨਾਉਣ ਆਇਆ ਮਹਾਂਪੁਰਸ਼ਾਂ ਦੀ, ਅਸੀਂ ਉਹਨਾਂ ਦੇ ਜੀਵਨ ਤੋਂ ਕੋਈ ਗੱਲ ਸਿੱਖਣ ਆਇਆ। ਸੰਤ ਮਹਾਰਾਜ ਨੇ ਪੰਜਾਹ ਸਾਲ ਕੀਰਤਨ ਕਰਿਆ ਬਾਬਾ ਈਸ਼ਰ ਸਿੰਘ ਜੀ ਨੇ। ਬਾਬਾ ਅਤਰ ਸਿੰਘ ਜੀ ਮਹਾਰਾਜ ਨੇ ਕਹਿ ਕੇ ਉਹਨਾਂ ਨੂੰ ਕੀਰਤਨ ਸਿਖਾਇਆ। ਜਦੋਂ ਕੀਰਤਨ ਕਰਨ ਲੱਗੇ ਫਿਰ ਕਹਿ ਕੇ ਸ਼ਬਦ ਪੜ੍ਹਾ ਦੇ, ਆਹ ਪੜ੍ਹ ਸ਼ਬਦ ਹੁਣ, ਧਨ ਜੋਬਨ ਫੁੱਲਾਂ ਦੀਆਂ ਵਾੜੀਆਂ ਖਿੜੀਆਂ ਨਹੀਂ ਸਦਾ ਰਹਿਣੀਆਂ। ਕਹਿ ਕਹਿ ਕੇ ਸ਼ਬਦ ਪੜ੍ਹਾਉਣੇ। ਸੰਤ ਬਾਬਾ ਅਤਰ ਸਿੰਘ ਮਹਾਰਾਜ ਕਹਿੰਦੇ ਕੀਰਤਨ ਕਰਨਾ ਭਗਤੀ ਸਮਝ ਕੇ, ਇਕੱਠ ਨੂੰ ਦੇਖ ਕੇ ਜਾਂ ਕਿਸੇ ਦੀ ਵਡਿਆਈ ਕਰਨੀ ਜਾਂ ਨਿੰਦਿਆ ਨਹੀਂ ਕਰਨੀ ਗੁਰੂ ਦੀ ਹਜ਼ੂਰੀ 'ਚ। ਨਾ ਉਹਨਾਂ ਨੇ ਉਸਤਤ ਕੀਤੀ ਹੈ ਕਿਸੇ ਦੀ, ਨਾ ਨਿੰਦਿਆ ਕੀਤੀ ਹੈ ਸਾਰੀ ਜ਼ਿੰਦਗੀ। ਸਮੇਂ ਦੀ ਸਰਕਾਰ ਜਿਹੜਾ ਮੁੱਖ ਮੰਤਰੀ ਪੰਜਾਬ ਹੁੰਦਾ ਸੀ ਉਹ ਦੀਵਾਨ 'ਚ ਬੈਠਾ ਹੁੰਦਾ ਸੀ ਤੇ ਜ਼ਿਕਰ ਨਹੀਂ ਕੀਤਾ ਕਿ ਦਰਬਾਰਾ ਸਿੰਘ ਦਰਬਾਰ 'ਚ ਬੈਠਾ ਜਾਂ ਪ੍ਰਤਾਪ ਸਿੰਘ ਕੈਰੋਂ ਦੀਵਾਨ ਵਿੱਚ ਆਏ ਹੋਏ ਨੇ ਸੀ ਐਮ ਸਾਹਿਬ। ਤੇ ਸਾਡੇ ਵਰਗੇ ਤਾਂ ਕੀਰਤਨ ਛੱਡ ਕੇ ਗੇਟ ਕੋਲ ਹਾਰ ਲੈ ਕੇ ਖੜ੍ਹ ਜਾਣੇ, ਸੀ ਐਮ ਸਾਹਿਬ ਆ ਰਹੇ ਆ। ਸੀ ਐਮ ਸਾਹਿਬ ਰੱਬ ਤੋਂ ਉਤਰਿਆ, ਤੁਸੀਂ ਉਹਨੂੰ ਸੀ ਐਮ ਬਣਾਇਆ, ਜਦੋਂ ਮਰਜ਼ੀ ਲਾਹ ਦਿਓ। ਰਾਜ ਤੁਹਾਡਾ, ਤੁਸੀਂ ਰਾਜ ਦਿੱਤਾ, ਉਹਨਾਂ ਦੇ ਬਾਪ ਦਾ ਰਾਜ ਥੋੜ੍ਹਾ ਕਿਸੇ ਦਾ, ਪਿਤਾ ਪੁਰਖੇ ਥੋੜ੍ਹਾ ਵੀ ਉਹਦੇ ਦਾਦੇ ਦਾ ਪਿਓ ਨੂੰ, ਪਿਓ ਦਾ ਪੁੱਤਰ ਨੂੰ, ਪੁੱਤਰ ਦਾ ਪੋਤਰੇ ਨੂੰ। ਇਹ ਤਾਂ ਤੁਸੀਂ ਪਰਚੀਆਂ ਪਾ ਕੇ ਰਾਜ ਦਿੰਦੇ ਹੋ, ਤੁਸੀਂ ਹਾਰ ਪਾਉਂਦੇ ਹੋ, ਤੁਹਾਡੇ ਤੇ ਜ਼ੁਲਮ ਹੋ ਰਿਹਾ। ਅੱਖਾਂ ਖੁੱਲੀਆਂ ਨੇ, ਲੇਟ ਖੁੱਲੀਆਂ ਥੋੜ੍ਹੀਆਂ ਜਿਹੀਆਂ, ਪਰ ਮੀਟ ਨਾ ਲਿਓ। ਹੁਣ ਆਉਣਾ ਫਿਰ ਚੋਗਾ ਪਾਉਣਗੇ, ਤੁਹਾਡਾ ਆਟਾ ਫਰੀ, ਦਾਲ ਫਰੀ, ਤੁਹਾਡਾ ਪਾਣੀ ਫਰੀ। ਜਿਹੜੀ ਕੌਮ ਨਵਾਬੀਆਂ ਨੂੰ ਠੋਕਰਾਂ ਮਾਰਦੀ ਰਹੀ, ਉਹ ਦਾਲ ਆਟੇ ਤੇ ਆ ਕੇ ਖੜ ਗਈ। ਸਾਧ ਸੰਗਤ ਪੰਜ ਪੰਜ ਸੌ ਤੇ ਵਿਕਣ ਲੱਗ ਗਈ ਜ਼ਮੀਰ ਸਾਡੀ, ਸ਼ਰਾਬ ਦੀ ਬੋਤਲ ਤੇ ਵਿਕਣ ਲੱਗ ਗਏ। ਇੰਨੀ ਜ਼ਮੀਰ ਗਿਰ ਚੁੱਕੀ ਹੈ, ਜਿਹੜੀ ਕਦੀ ਨਵਾਬੀਆਂ ਨੂੰ ਠੋਕਰਾਂ ਮਾਰਦੀ ਰਹੀ ਹੈ, ਅੱਜ ਉਹ ਫਰੀ ਆਟੇ ਤੇ ਖੜ ਗਈ ਆ। ਤੁਹਾਡਾ ਦਾਲ ਵੀ ਫਰੀ ਕਰ ਦਾਂਗੇ, ਆਟਾ ਤਾਂ ਚੱਲ ਕਰਾਂਗੇ ਨਾਲ, ਬਾਕੀ ਰਹਿੰਦਾ ਖੁੰਦਾ ਫਿਰ ਬਿਜਲੀ ਦਾ ਵੀ ਫਰੀ ਕਰਾਂਗੇ। ਇਹ ਨਹੀਂ ਕਹਿੰਦੇ ਤੁਹਾਡੇ ਬੱਚੇ ਫਰੀ ਪੜ੍ਹਾ ਦਾਂਗੇ, ਅਫਸਰ ਬਣ ਜਾਣਗੇ, ਤੁਹਾਨੂੰ ਫਰੀ ਚੀਜ਼ ਦੀ ਲੋੜ ਹੀ ਨਹੀਂ ਪੈਣੀ ਕਿਸੇ ਦੀ। ਪੜ੍ਹਾ ਸਕਦਾ ਕੋਈ ਗਰੀਬ ਬੱਚਾ ਅੱਜ ਕੱਲ੍ਹ? ਕੋਈ ਕਹਿੰਦਾ ਪੜ੍ਹਾਵਾਂਗੇ? ਨਹੀਂ ਨਹੀਂ, ਉਹ ਤੇ ਆਟਾ ਹੀ ਦੇਣਾ ਬਸ, ਤੇ ਆਪਾਂ ਲੈ ਵੀ ਲੈਣਾ ਆਟਾ, ਆਪਾਂ ਇੱਥੇ ਹੀ ਖੜ੍ਹੇ ਹਾਂ। ਥੋੜ੍ਹੀਆਂ ਜਿਹੀਆਂ ਅੱਖਾਂ ਖੁੱਲੀਆਂ ਨੇ, ਕਿਤੇ ਉਸਲਵਾਟਾ ਲੈ ਕੇ ਫੇਰ ਨਾ ਮੀਟ ਲਿਆ ਜੇ। ਹੁਣ ਪਤਾ ਲੱਗੇ ਵੀ ਅਸੀਂ ਆਪ ਹੀ ਰਾਜ ਦੇ ਕੇ ਆਪ ਹੀ ਹਾਰ ਪਾਉਂਦੇ ਰਹੇ ਹਾਂ ਤੇ ਆਪ ਹੀ ਇਹਨਾਂ ਤੋਂ ਅੱਗੇ ਜ਼ੁਲਮ ਸਹਿੰਦੇ ਰਹੇ ਹਾਂ।
ਹੁਣ ਥੋੜ੍ਹੀ ਜਾਗਰਤੀ ਲੇਟ ਆਈ ਹੈ, ਪਹਿਲਾਂ ਆ ਜਾਣੀ ਚਾਹੀਦੀ ਸੀ ਵੈਸੇ। ਚਲੋ ਦੇਰ ਆਏ ਦਰੁਸਤ ਆਏ, ਹੁਣ ਜਾਗਦੇ ਰਹੋ, ਪੁੱਛਿਓ, ਸਵਾਲ ਕਰਿਓ, ਐਵੇਂ ਨਾ ਤੁਰ ਪਿਓ ਗੱਲਾਂ 'ਚ ਮਗਰ ਲੱਗ ਕੇ, ਜਿਵੇਂ ਆਪਾਂ ਹੁਣ ਤੱਕ ਭਰਮਾਈ ਰੱਖਿਆ ਆਪਾਂ ਨੂੰ। ਸੋ ਸਾਧ ਸੰਗਤ ਜੀ, ਜਿੰਨਾ ਚਿਰ ਆਪਣੇ ਚੰਗੇ ਕਰਮਾਂ ਨੂੰ ਮਿੱਤਰ ਨਹੀਂ ਬਣਾਉਂਦੇ ਆਪਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਦੋਹਾਂ ਜਹਾਨਾਂ ਵਿੱਚ ਜੇ ਦੇਣਾ ਤਾਂ ਸੁੱਖ ਚੰਗੇ ਕਰਮਾਂ ਨਾਲ ਦੇਣਾ। ਕਹਿੰਦੇ ਇੱਕ ਤਾਂ ਉਸਤਤ ਨਹੀਂ ਕਰਨੀ ਕਿਸੇ ਦੀ, ਇੱਕ ਸ਼ਾਮ ਦੀ ਹੁੰਦੀ ਹੈ ਝੂਠੀ ਉਸਤਤ ਕਰਨੀ। ਆ ਚੇਅਰਮੈਨ ਸਾਹਿਬ ਬੈਠੇ ਨੇ, ਹੋਰ ਵੀ ਸਿੰਘ ਬੈਠੇ ਨੇ, ਤੁਸੀਂ ਵੀ ਬੈਠੇ ਹੁੰਦੇ ਭੋਗਾਂ ਤੇ, ਸ਼ਰਾਬ ਪੀ ਕੇ ਮਰਿਆ ਹੁੰਦਾ ਉਹ ਜਿਹੜਾ ਉੱਠਦਾ ਗੁਰਮੁਖ ਬੰਦਾ, ਸਾਡਾ ਇਲਾਕਾ ਘਾਟਾ ਪੈ ਗਿਆ, ਸ਼ਰਾਬ ਪੀ ਗਿਆ, ਉਹ ਤਾਂ ਦੋਸ਼ੀ ਤੋਂ ਉਦੋਂ ਵੱਡਾ ਦੋਸ਼ੀ ਜਿਹੜੇ ਮਹਾਰਾਜ ਦੀ ਹਜ਼ੂਰੀ 'ਚ ਗੱਪ ਮਾਰਨਾ ਪਿਆ, ਉਹ ਤਾਂ ਪਤਾ ਨਹੀਂ ਭੁਗਤੇਗਾ ਨਹੀਂ ਭੁਗਤੇਗਾ, ਤੂੰ ਜ਼ਰੂਰ ਭੁਗਤੇਗਾ ਜਿਹੜਾ ਮਹਾਰਾਜ ਦੀ ਹਜ਼ੂਰੀ ਝੂਠ ਬੋਲਦਾ। ਇਹਨੂੰ ਖੁਸ਼ਾਮਦੀ ਕਹਿੰਦੇ ਨੇ। ਝੂਠੀ ਵਡਿਆਈ ਕਰਨੀ ਜਾਂ ਚਾਰ ਟਕਿਆਂ ਵਾਸਤੇ ਵਡਿਆਈ ਕਰਨੀ, ਸਾਡਿਆਂ ਨੇ ਨਹੀਂ ਕੀਤੀ ਕਿਸੇ ਦੀ। ਨਹੀਂ ਚੰਗੀ ਲੱਗਦੇ ਕਿਸੇ ਨਾ ਲੱਗੇ, ਅਸੀਂ ਕਿਹੜਾ ਤੁਹਾਨੂੰ ਆਖਣਾ ਵੀ ਥੋੜ੍ਹਾ ਧਿਆਨ ਰੱਖਿਆ ਜੀ ਸਾਡਾ। ਸਾਡਾ ਤਾਂ ਡਾਂਗ ਤੇ ਡੇਰਾ, ਅਗਲਾ ਪਿੰਡ ਮੇਰਾ, ਅਸੀਂ ਅਗਾਂਹ ਜਾ ਕੇ ਰੱਬ ਰੱਬ ਕਰ ਲੈਂਦੇ ਹਾਂ। ਦੂਜਾ ਬਚਨ ਇਹ ਕੀਤਾ, ਪਹਿਲਾਂ ਇਹ ਵੀ ਉਸਤਤ ਨਹੀਂ ਕਰਨੀ ਕਿਸੇ ਦੀ ਝੂਠੀ। ਕੈਰੋਂ ਪ੍ਰਤਾਪ ਦੀਵਾਨ 'ਚ ਬੈਠਾ ਪਰ ਨਾਂ ਨਹੀਂ ਲਿਆ ਸਾਰੇ ਕੀਰਤਨ 'ਚ। ਅਰਦਾਸ ਹੋ ਗਈ, ਹੁਕਮਨਾਮਾ ਸਾਹਿਬ ਲੈ ਲਿਆ, ਕੋਈ ਸਰੋਪਾ ਨਹੀਂ ਦਿੱਤਾ, ਜ਼ਿਕਰ ਨਹੀਂ ਕੀਤਾ ਦੀਵਾਨ ਦੇ ਵਿੱਚ। ਰਾਸ਼ਟਰਪਤੀ ਵਰਗੇ ਦੀਵਾਨ 'ਚ ਬੈਠੇ ਹੁੰਦੇ ਸੀ। ਦੂਜਾ ਬਚਨ ਇਹ ਕੀਤਾ, ਭੇਟਾ ਨਹੀਂ ਲੈਣੀ ਕਦੇ ਵੀ ਕੀਰਤਨ ਦੀ। ਸਾਰੀ ਜ਼ਿੰਦਗੀ ਸੰਤ ਮਹਾਰਾਜ ਨੇ ਕੀਰਤਨ ਦੀ ਭੇਟਾ ਨਹੀਂ ਲਈ, ਤੇ ਸਾਨੂੰ ਵੀ ਹੁਕਮ ਨਹੀਂ ਹੈ ਕਿਤੇ ਭੇਟਾ ਲੈਣ ਦਾ, ਕੀਰਤਨ ਦੀ ਭੇਟਾ। ਨਿਸ਼ਕਾਮ ਤੇ ਨਿਰਬਾਣ ਕੀਰਤਨ ਕੀਤਾ। ਹਰੇਕ ਸਾਲ ਸ਼੍ਰੋਮਣੀ ਕਮੇਟੀ ਦਾ ਇੱਕ ਰਸਾਲਾ ਛਪਦਾ ਬਜਟ, ਜਿਹੜਾ ਉੱਨੀ ਸੌ ਪਝੱਤਰ ਨੂੰ ਰਸਾਲਾ ਛਪਿਆ ਸੀ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਲਿਖਿਆ ਸੀ ਕਿ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੇ ਛੇ ਲੱਖ ਪ੍ਰਾਣੀ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਅਸੀਂ ਕਹਿੰਦੇ ਤਾਂ ਕਹਿਣਾ ਸੀ ਝੂਠ ਮਾਰਦੇ ਨੇ, ਤੇ ਉਹਨਾਂ ਦੇ ਸੇਵਕ ਨੇ ਗੱਪ ਮਾਰਦੇ। ਸ਼੍ਰੋਮਣੀ ਕਮੇਟੀ ਨੇ ਰਸਾਲੇ ਵਿੱਚ ਲਿਖਿਆ ਸੀ ਕਿ ਛੇ ਲੱਖ ਪ੍ਰਾਣੀ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਸੰਤ ਮਹਾਰਾਜ ਨੇ।
ਉਹਨਾਂ ਦੇ ਹੁਕਮ 'ਚ ਰਹਿ ਕੇ ਸੇਵਾ ਕੀਤੀ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਨੇ। ਭਾਈ ਗੁਰਦਾਸ ਕਹਿੰਦੇ ਨੇ ਜੇ ਸਿੱਖ ਬਣਨਾ ਹੈ ਤਾਂ ਪਹਿਲਾਂ ਸੰਗਤ ਦੀ, ਗੁਰੂ ਘਰ ਦੀ ਸੇਵਾ ਕਰ, ਫਿਰ ਸਿੱਖੀ ਮਿਲੇਗੀ ਤੈਨੂੰ। ਭਾਈ ਲਹਿਣੇ ਨੂੰ ਸਿੱਖੀ ਕਿੱਥੋਂ ਮਿਲੀ? ਪਹਾੜਾਂ ਦੀ ਕੰਧਰਾਂ ਚੋਂ ਪੁੱਠੇ ਲੰਮ ਕੇ? ਨਹੀਂ ਨਹੀਂ, ਸੇਵਾ। ਗੁਰਸਿੱਖੀ ਦਾ ਸਿੱਖਣਾ ਗੁਰਮੁਖ ਸਾਧ ਸੰਗਤ ਦੀ ਸੇਵਾ। ਜੇ ਸਿੱਖ ਬਣਨਾ ਹੀ ਤਾਂ ਤੈਨੂੰ ਭਾਂਡੇ ਮਾਂਜਣੇ ਪੈਣਗੇ, ਪਹਿਲਾਂ ਟੋਕਰੀ ਢੋਣੀ ਪਏਗੀ, ਪਾਣੀ ਢੋਣਾ ਪਏਗਾ, ਬਰਤਨ ਮਾਂਜਣੇ ਪੈਣਗੇ, ਸਿੱਖੀ ਤਾਂ ਮਿਲੇਗੀ। ਅੱਜ ਸਿੱਖੀ ਉਹ ਦੱਸ ਰਹੇ ਨੇ, ਕਿਤਾਬਾਂ ਪੜ੍ਹ ਪੜ੍ਹ ਕੇ ਖੁਸ਼ਕ ਗਿਆਨ ਸਾਨੂੰ ਦੇੜੇ, ਕੰਨਾਂ ਤੱਕ ਜਾਏਗਾ, ਮਨ ਤੱਕ ਨਹੀਂ ਜਾਏਗਾ। ਸ਼ੰਕੇ ਪੈਦਾ ਹੋ ਜਾਣਗੇ ਤੇਰੇ ਅੰਦਰ। ਪਰ ਜਿਨ੍ਹਾਂ ਨੇ ਸੇਵਾ ਕਰਕੇ ਫਿਰ ਬੰਦਗੀ ਕੀਤੀ ਹੈ, ਉਹਦੇ ਵਿੱਚ ਰਸ ਹੋਏਗਾ ਤੇ ਸੁਣ ਕੇ ਤੇਰੇ ਅੰਦਰ ਚਾਅ ਪੈਦਾ ਹੋ ਜਾਏਗਾ ਕਮਾਉਣ ਦਾ। ਚੌਵੀ ਸਾਲ ਲੰਗਰਾਂ ਦੀ ਸੇਵਾ ਕੀਤੀ। ਭਾਈ ਪਾਲ ਸਿੰਘ ਹਰੀ ਸ਼ੰਕਰਪੁਰ ਵਾਲੇ ਪੁਰਾਣੇ ਸੇਵਾਦਾਰ ਇੱਥੇ ਬੈਠੇ ਨੇ। ਬਿਆਈਆਂ ਪਾਟੀਆਂ ਹੁੰਦੀਆਂ ਅੱਡੀਆਂ, ਪੈਰ ਦੀਆਂ ਅੱਡੀਆਂ ਨੇ ਬਿਆਈਆਂ ਪਾਟੀਆਂ ਹੁੰਦੀਆਂ, ਤੇ ਲੰਗਰੀ ਸਿੰਘਾਂ ਨੂੰ ਨੀਲਾ ਚੋਲਾ ਦਿੰਦੇ ਸੀ ਵੀ ਦਾਲ ਸਬਜ਼ੀ ਲੱਗ ਜਾਏ, ਪਤਾ ਨਹੀਂ ਲੱਗੇ ਲੱਗੀ ਕਿ ਨਹੀਂ। ਤੇ ਮੈਲੇ ਕੱਪੜੇ ਲੰਗਰ 'ਚ ਜ਼ਿਆਦੇ ਹੁੰਦੇ ਬਸਤਰ। ਇੱਕ ਜੋਤਾ ਹੁੰਦਾ ਤਿੰਨ ਵਜੇ ਤੋਂ ਦੁਪਹਿਰ ਬਾਰਾਂ ਵਜੇ ਤੱਕ, ਬਾਰਾਂ ਵਜੇ ਤੋਂ ਰਾਤ ਨੌ ਵਜੇ ਤੱਕ, ਦੋ ਜੋਤੇ ਹੁੰਦੇ ਲੰਗਰ 'ਚ। ਇੱਕ ਜੋਤਾ ਲਾ ਕੇ ਲੰਗਰੀ ਸਿੰਘ ਬਦਲ ਜਾਂਦੇ ਨੇ, ਦੂਜੇ ਆ ਜਾਂਦੇ। ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਦੋਵੇਂ ਜੋਤੇ ਸੇਵਾ ਕਰਦੇ ਹੁੰਦੇ ਸੀ। ਸਵੇਰੇ ਤਿੰਨ ਵਜੇ ਲੰਗਰ 'ਚ ਆ ਜਾਣਾ, ਰਾਤ ਨੂੰ ਨੌ ਵਜੇ ਫਿਰ ਫਿਰ ਨੌ ਵਜੇ ਵੀ ਨਹੀਂ ਸੌਣਾ, ਜਾ ਕੇ ਬੈਠਣਾ, ਸਾਧਨਾ ਕਰਨੀ। ਇਕਵੰਜਾ ਪਾਠ ਜਪਜੀ ਸਾਹਿਬ ਦੇ ਕਰ ਲੈਂਦੇ ਸੀ ਇੰਨੇ ਚਿਰ ਦੇ ਵਿੱਚ। ਪਹਿਲਾਂ ਬੇਨਤੀ ਕੀਤੀ ਹੈ, ਕਮਾਈ ਦਾ ਨਾਮ ਸੰਤ ਹੈ, ਕਿਸੇ ਲਿਬਾਸ ਦਾ ਨਾਮ ਨਹੀਂ। ਕੋਈ ਪਾ ਲਓ ਤੁਸੀਂ ਕੁੜਤਾ ਪਜਾਮਾ ਪਾ ਬਣਾ ਲਿਆ ਉਸੇ ਕੱਪੜੇ ਦਾ, ਇਸੇ ਕੱਪੜੇ ਦੇ ਚੋਲਾ ਬਣ ਜਾਂਦਾ, ਬਸ ਸਿਉਣਾ ਦਾ ਹੀ ਫਰਕ ਹੈ ਵਿੱਚ। ਇਹ ਕਮਾਈ ਦੀ ਗੱਲ ਹੈ। ਇਕਵੰਜਾ ਪਾਠ ਜਪਜੀ ਸਾਹਿਬ ਦੇ ਇੰਨੇ ਸਮੇਂ 'ਚ ਨਾਲੇ ਕਰ ਲੈਂਦੇ ਸੀ, ਅਭਿਆਸ ਵੀ ਇੰਨਾ ਕਰਦੇ ਸੀ। ਮੰਗਿਆ ਜਦੋਂ ਕਿ ਇਕਾਂਤ ਵਿੱਚ ਜਾ ਕੇ ਬੰਦਗੀ ਕਰਨਾ ਚਾਹੁੰਦੇ ਹਾਂ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕਹਿੰਦੇ ਸੰਗਤ ਦੀ ਸੇਵਾ ਕਰੋ, ਸੰਗਤ ਵਿੱਚ ਹੀ ਇਕਾਂਤ ਬਣ ਜਾਏਗਾ। ਇੱਕ ਤਾਂ ਜੰਗਲਾਂ ਜਾ ਕੇ ਇਕਾਂਤ ਬਣਦਾ ਨਾ, ਮਹਾਰਾਜ ਕਹਿੰਦੇ ਸੋ ਇਕਾਂਤੀ ਜਿਸ ਰਿਦਾ ਥਾਏ। ਅੰਦਰ ਬਹਿ ਕੇ ਘਰ ਦੇ ਵਿੱਚ ਪਰਿਵਾਰ ਵਿੱਚ ਰਹਿ ਕੇ ਬੰਦਗੀ ਕਰਦੇ ਆ, ਜਦੋਂ ਮਨ ਦੀ ਬਿਰਤੀ ਅੰਤਰਮੁਖ ਹੋ ਗਈ, ਇਕਾਂਤ ਹੋ ਗਿਆ। ਬੈਠਾ ਜੰਗਲਾਂ 'ਚ ਖਿਆਲ ਘਰਾਂ 'ਚ ਫਿਰਦਾ ਤੇ ਉਹ ਨਾ ਗ੍ਰਸਤੀ ਨਾ ਤਿਆਗੀ। ਇਸ ਕਰਕੇ ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਇਹ ਸਾਡੇ ਗੁਰੂ ਨਾਨਕ ਦੇ ਘਰ ਦਾ ਮਾਰਗ। ਸੋ ਸਾਧ ਸੰਗਤ ਜੀ ਫਿਰ ਦੇਖਿਆ ਇਕਾਂਤ ਵੀ ਰਹੇ ਬਾਅਦ ਵਿੱਚ। ਵੈਸੇ।